IAS PCS ਵਾਸਤੇ ਇੱਕ ਨਵੀਂ ਅਕੈਡਮੀ ਸ਼ੁਰੂ ਹੋਈ ਹੈ, ਸਾਡਾ ਪੰਜਾਬ। ਸਾਡੇ ਨਾਲ ਨੇ ਉਸਦੇ ਡਾਇਰੈਕਟਰ ਮਨੀਸ਼ ਜਿੰਦਲ ਜੀ, ਨਾਲ ਗੱਲਬਾਤ ਕਰਦੇ ਹਾਂ। ਜਿੰਦਲ ਸਾਹਿਬ, ਅਕੈਡਮੀ ਖੋਲ੍ਹੀ ਹੈ, ਪਰ ਤੁਸੀਂ ਪਹਿਲਾਂ ਆਪ ਵੀ ਤਿਆਰੀ ਕਰ ਰਹੇ ਸੀਗੇ ਐਗਜ਼ਾਮ ਵਾਸਤੇ, IAS ਜਾਂ PCS ਵਾਸਤੇ UPSC ਦੀ, ਤੇ ਆਮ ਤੌਰ ਤੇ ਕਲੀਅਰ ਨਹੀਂ ਹੋ ਪਾਇਆ, ਬੰਦਾ ਨਿਰਾਸ਼ ਹੋ ਕੇ ਕੁਝ ਹੋਰ ਕਰਨ ਲੱਗ ਪੈਂਦਾ, ਪਰ ਤੁਸੀਂ ਕੋਚਿੰਗ ਸ਼ੁਰੂ ਕਰ ਲਈ, ਕੀ ਕਾਰਨ ਰਹੇ?
ਦੇਖੋ ਸ਼ੁਭਕਰਨ ਜੀ, ਪਹਿਲੀ ਗੱਲ ਤੁਹਾਡਾ ਆਉਣ ਦਾ ਬਹੁਤ ਬਹੁਤ thank you. So first thing ਤੁਸੀਂ ਇਹ ਕਿਹਾ ਕਿ ਬੰਦਾ ਨਿਰਾਸ਼ ਹੋ ਜਾਂਦਾ ਹੈ। Actually, I prepared for civil services for like 5 to 6 years. ਮੈਂ ਆਪਣੇ ਡੈਡ ਦਾ ਬਿਜ਼ਨਸ, ਇੱਕ ਆਪਸ਼ਨ ਹੁੰਦੀ ਹੈ ਕਿ ਜਦੋਂ ਤਿਆਰੀ ਕਰਕੇ ਹਟ ਜਾਓ ਤਾਂ ਫਿਰ ਬੰਦੇ ਕੋਲ ਨੈਕਸਟ ਆਪਸ਼ਨ ਹੁੰਦੀ ਹੈ ਕਿ ਤੁਸੀਂ ਪ੍ਰਾਈਵੇਟ ਸੈਕਟਰ 'ਚ ਚੱਲ ਜਾਓ, ਤੇ ਮੈਂ ਆਪਣੇ ਡੈਡ ਦਾ ਬਿਜ਼ਨਸ ਵੀ ਸੰਭਾਲ ਸਕਦਾ ਸੀ। ਬਟ ਐਕਚੁਅਲੀ ਕੀ ਹੈ ਕਿ ਮੈਂ ਕੀ ਫੀਲ ਕੀਤਾ ਕਿ ਬੇਸਿਕਲੀ ਇਸ ਤਿਆਰੀ ਦੇ ਵਿੱਚ ਨਾ ਕਾਫੀ ਸਾਰੀਆਂ ਐਸੀਆਂ ਫੇਲੀਅਰਸ ਹੁੰਦੀਆਂ ਨੇ ਜਿਹੜੀਆਂ ਸਟੂਡੈਂਟਸ ਨੂੰ ਜਾਣਨੀਆਂ ਬਹੁਤ ਜ਼ਰੂਰੀ ਨੇ। Once the person is selected, ਕੋਈ ਸਿਲੈਕਟ ਹੋ ਗਿਆ ਤਾਂ ਉਹ ਉਸ ਤੋਂ ਬਾਅਦ ਆਪਣਾ ਕੋਚਿੰਗ ਇੰਸਟੀਚਿਊਟ ਨਹੀਂ ਖੋਲੇਗਾ, ਨਾ ਕਿ ਉਹ ਪ੍ਰੋਪਰ ਕਿਸੇ ਨੂੰ ਗਾਈਡ ਕਰ ਸਕਦਾ। ਮਾਈ ਸਿੰਪਲ ਏਜੰਡਾ ਵਾਸ ਕਿ ਜੋ ਫੇਲੀਅਰਸ ਦੇ ਵਿੱਚੋਂ ਅਸੀਂ ਨਿਕਲੇ, ਠੀਕ ਹੈ, ਜੋ ਗਲਤੀਆਂ ਅਸੀਂ ਕੀਤੀਆਂ, ਉਹ ਇਨ ਫਿਊਚਰ ਸਟੂਡੈਂਟ ਨੂੰ at very first level of preparation ਤੇ ਗਾਈਡੈਂਸ ਮਿਲਣੀ ਜ਼ਰੂਰੀ ਹੈ, ਸੋ that ਕਿ ਉਹ ਗਲਤੀਆਂ ਅੱਗੇ ਫਿਊਚਰ 'ਚ ਨਾ ਕਰ ਸਕਣ ਤੇ within limited short period of time, ਕਿਉਂਕਿ ਇਹ ਐਗਜ਼ਾਮ ਔਖਾ ਐਗਜ਼ਾਮ ਨਹੀਂ ਹੈ, ਇਹਦੀ ਇੱਕ ਸਟ੍ਰੈਟੇਜਿਕ ਪ੍ਰੈਪਰੇਸ਼ਨ ਹੈ। ਇਹਨੂੰ 1 ਈਅਰ 'ਚ ਵੀ ਕਲੀਅਰ ਕੀਤਾ ਜਾ ਸਕਦਾ ਹੈ। ਲੋਕੀ ਕਈ ਵਾਰੀ 6-6, 7-7 ਸਾਲ, ਜਿੱਦਾਂ ਕਿ ਮੈਂ ਕਿਹਾ ਕਿ ਮੈਂ ਪ੍ਰੀ ਦਿੱਤਾ, ਮੇਨਸ ਦਿੱਤਾ, ਇੰਟਰਵਿਊ ਦਿੱਤਾ। ਸੋ ਬੇਸਿਕਲੀ ਤੁਹਾਨੂੰ ਇਹ ਇੱਕ ਸਾਲ ਦੇ ਵਿੱਚ ਐਗਜ਼ਾਮ ਕਲੀਅਰ ਹੋ ਸਕਦਾ ਹੈ, ਬਸ਼ਰਤੇ ਕਿ ਤੁਸੀਂ ਫਾਊਂਡੇਸ਼ਨ ਤੋਂ ਹੀ ਤੁਹਾਡੀ ਸਟ੍ਰੈਟਜੀ ਬਹੁਤ ਕਲੀਅਰ ਹੋਵੇ। ਸੋ ਆਈ ਬੇਸਿਕ ਏਜੰਡਾ ਔਰ ਬੇਸਿਕ ਮੋਟਿਵ ਇਵਨ ਅੱਜ ਦੇ ਇੰਸਟੀਚਿਊਟ ਦਾ ਵੀ, ਜਿਹੜਾ ਮੈਂ ਅੱਜ ਤੋਂ 9 ਸਾਲ ਪਹਿਲਾਂ ਵੀ ਸਟਾਰਟ ਕੀਤਾ, ਉਹਦਾ ਇੱਕੋ ਹੀ ਏਜੰਡਾ ਸੀਗਾ ਕਿ ਆਪਾਂ ਕੁਆਲਿਟੀ ਐਜੂਕੇਸ਼ਨ ਇੱਥੇ ਲੈ ਕੇ ਆਈਏ, ਕਿਉਂਕਿ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਪ੍ਰੋਪਰ ਸਟੂਡੈਂਟਸ ਨੂੰ ਗਾਈਡੈਂਸ ਨਹੀਂ ਮਿਲਦੀ। ਜਿਹੜੀ ਗਾਈਡੈਂਸ ਹੈਗੀ ਹੈ, ਉਹ ਕੱਲੀਆਂ ਇਹ ਨਹੀਂ ਹੈ ਕਿ ਨੌਲੇਜ ਹੈ, ਕੰਟੈਂਟ ਡਿਲੀਵਰੀ ਹੈ। It is about ਕਿ ਪੇਪਰ 'ਚ what not to study for this paper, because ਬਹੁਤ ਨੰਬਰ ਆਫ ਲਾਈਕ ਬੁੱਕਸ ਨੇ, ਬਹੁਤ ਸਾਰਾ ਮਟੀਰੀਅਲ ਹੈ। ਇੰਨਾ ਵਾਸਟ ਮਟੀਰੀਅਲ 'ਚ people are not like aware of the things ਕਿ ਕੀ ਪੜ੍ਹਨਾ ਹੈ। ਕਾਫੀ ਕੁਝ ਪੜ੍ਹੀ ਜਾਓ, ਉਹਦਾ ਕੋਈ ਬੈਨੀਫਿਟ ਨਹੀਂ ਹੈ। So short period of time ਦੇ ਵਿੱਚ ਵੀ ਇਹ ਐਗਜ਼ਾਮ ਕਲੀਅਰ ਕੀਤਾ ਜਾ ਸਕਦਾ ਹੈ ਕਿ ਜੇ ਤੁਸੀਂ ਆਪਣੀ ਪ੍ਰੈਪਰੇਸ਼ਨ ਜਿਹੜੀ ਹੈਗੀ ਹੈ ਉਹ to the point, crisp and concise ਹੋਵੇ।
ਫੇਲੀਅਰਸ ਦੀ ਤੁਸੀਂ ਗੱਲ ਕੀਤੀ, ਤੁਸੀਂ ਕਿਸ ਤਰ੍ਹਾਂ ਦੇ ਫੇਲੀਅਰਸ ਦੇਖੇ ਜਿਹੜੇ ਜਿਹੜੇ ਆਇਆ ਤੁਹਾਨੂੰ ਲੱਗਿਆ ਵੀ ਆਮ ਤੌਰ ਤੇ ਜਿਹੜਾ ਵੱਡਾ ਮਤਲਬ ਕਿ ਗਲਤੀਆਂ ਬੱਚੇ ਕਰ ਲੈਂਦੇ ਨੇ ਜਦੋਂ ਪ੍ਰੈਪਰੇਸ਼ਨ ਕਰਦੇ ਹੁੰਦੇ ਨੇ ਤੇ ਤਾਂ ਹੀ ਰਹਿ ਜਾਂਦੇ ਨੇ?
ਸੋ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਫੇਲੀਅਰ ਮੈਂ ਕਹੂੰਗਾ ਕਿ ਉਹ ਹੁੰਦੀ ਹੈ ਫਾਊਂਡੇਸ਼ਨ ਲੈਵਲ ਤੇ। ਅਸੀਂ ਪ੍ਰੈਪਰੇਸ਼ਨ ਸਟਾਰਟ ਕਰ ਦਿੰਦੇ ਹਾਂ, ਜਿੱਦਾਂ ਮੈਂ ਬੇਸਿਕਲੀ ਇੱਕ ਛੋਟੇ ਜਿਹੇ ਟਾਊਨ ਤੋਂ, ਧੂਰੀ, ਡਿਸਟ੍ਰਿਕਟ ਸੰਗਰੂਰ ਤੋਂ ਉੱਠ ਕੇ ਆਇਆ। ਸੋ ਮੈਨੂੰ ਪਤਾ ਸੀ IAS ਬਣਨਾ, ਜਸਟ ਇਹ ਪਤਾ ਸੀ ਕਿ IAS ਹੈ, ਬਟ ਇਹਦੀ ਕੀ ਪ੍ਰੈਪਰੇਸ਼ਨ ਹੈ, ਕਿੱਥੋਂ ਸਟਾਰਟ ਕਰਨਾ ਹੈ, ਅਸੀਂ ਕੀ ਸਟਾਰਟ ਕਰਦੇ ਹਾਂ? ਅਸੀਂ ਆਫਟਰ ਗ੍ਰੈਜੂਏਸ਼ਨ ਸੋਚਦੇ ਹਾਂ ਕਿ UPSC ਕਰ ਲਈਏ, ਤੇ UPSC ਕਰਨ ਤੋਂ ਬਾਅਦ, ਤਿਆਰੀ ਤੋਂ ਬਾਅਦ ਅਸੀਂ ਸੋਚਦੇ ਹਾਂ ਕਿ ਹੁਣ ਅਸੀਂ ਨਿਊਜ਼ਪੇਪਰ ਪੜ੍ਹਨਾ ਸਟਾਰਟ ਕਰ ਦਈਏ। ਸੋ ਬੇਸਿਕ ਥਿੰਗ is ਕਿ ਅਸੀਂ ਫਾਊਂਡੇਸ਼ਨ ਲੈਵਲ ਤੇ ਵੀਕ ਹੁੰਦੇ ਹਾਂ। ਅਸੀਂ ਇੱਕ ਇੱਕ ਦੋ ਦੋ ਸਾਲ ਤਿਆਰੀ ਕਰਦੇ ਰਹਿੰਦੇ ਹਾਂ, ਬਹੁਤ ਸਾਰਾ ਮਟੀਰੀਅਲ ਇਕੱਠਾ ਕਰ ਲੈਂਦੇ ਹਾਂ, ਤੇ ਫਿਰ ਉਹ 2 ਸਾਲ ਬਾਅਦ ਅਸੀਂ ਜੇ ਪ੍ਰੀ ਕਲੀਅਰ ਕਰ ਲਿਆ, there are 3 stages of exam, pre clear ਕਰਨ ਤੋਂ ਬਾਅਦ ਅਸੀਂ ਮੇਨਸ ਚਲੇ ਵੀ ਜਾਈਏ। ਸੋ ਅਸੀਂ ਬੇਸਿਕ ਲੈਵਲ ਤੇ ਪ੍ਰੈਪਰੇਸ਼ਨ ਜਿਹੜੀ ਹੈਗੀ ਹੈ ਨਾ, ਉਹਨੂੰ ਸਟਰੋਂਗ ਨਹੀਂ ਬਣਾਉਂਦੇ। ਜੇ ਉਹ ਬੇਸਿਕ ਫਾਊਂਡੇਸ਼ਨ ਲੈਵਲ ਤੇ ਤੁਸੀਂ ਸਾਰਾ ਕੰਸਾਈਜ਼ ਐਂਡ ਕ੍ਰਿਸਪ ਹੋਏਗਾ, then ਤੁਸੀਂ ਬਹੁਤ ਜਲਦੀ ਐਗਜ਼ਾਮ ਕਲੀਅਰ ਕਰ ਸਕਦੇ ਹੋ। ਜਿਹੜੀ ਪਹਿਲੀ ਫੇਲੀਅਰ ਤੁਸੀਂ ਮੈਨੂੰ ਦੱਸਿਆ ਕਿ ਹੈਗੀ ਹੈ। ਦੂਸਰੀ ਫੇਲੀਅਰ ਜਿਹੜੀ ਹੈਗੀ ਹੈ, ਇਹਦੀ ਕੰਸਿਸਟੈਂਸੀ। UPSC ਦਾ ਐਗਜ਼ਾਮ ਹੁੰਦਾ, ਪ੍ਰੀਲਿਮਸ ਹੁੰਦਾ, ਪ੍ਰੀਲਿਮਸ ਦੇ ਵਿੱਚ ਕੋਈ ਬੰਦਾ ਨਹੀਂ ਕਲੀਅਰ ਕਰਦਾ ਤਾਂ ਇਹ ਐਗਜ਼ਾਮ ਦੁਬਾਰਾ ਅਗਲੇ ਸਾਲ ਹੁੰਦਾ। ਅਸੀਂ ਬਾਕੀ ਜਿਹੜੇ ਵੀ ਕੋਰਸਸ ਕਰਦੇ ਹਾਂ ਐਜੂਕੇਸ਼ਨ 'ਚ, ਕੋਈ MBA ਕੀਤਾ, ਕੁਝ ਵੀ ਕੀਤਾ, ਉਸ ਐਗਜ਼ਾਮਸ ਦੇ ਵਿੱਚ ਸਾਡੇ ਕੋਲੇ ਬੇਸਿਕਲੀ ਇਹ ਕੀ ਹੈ ਕਿ ਇੱਕ ਟਾਈਮ ਪੀਰੀਅਡ ਨਾਲ ਤੁਹਾਨੂੰ ਐਪਰੀਸੀਏਸ਼ਨ ਮਿਲਦੀ ਰਹਿੰਦੀ ਹੈ। ਇਹਦੇ ਵਿੱਚ ਕੀ ਹੈ ਕਿ ਅਸੀਂ ਇੱਕ ਸਾਲ ਸਾਡਾ ਪੇਪਰ ਨਹੀਂ ਕਲੀਅਰ ਹੋਇਆ, ਜੇ ਹੋਇਆ ਵੀ ਨਹੀਂ, ਤਾਂ ਅਸੀਂ ਨੈਕਸਟ ਈਅਰ ਵਾਸਤੇ ਕੰਸਿਸਟੈਂਸੀ ਜਿਹੜੀ ਹੈਗੀ ਉਹ ਬ੍ਰੇਕ ਕਰ ਦਿੰਦੇ ਹਾਂ। ਸੋ ਇਹ ਕੰਟੀਨਿਊਅਸ ਐਫਰਟ ਹੈ ਔਰ ਸ਼ਾਰਟ ਪੀਰੀਅਡ ਆਫ ਟਾਈਮ the, short period means ਕਿ 1 ਈਅਰ ਦੀ ਪ੍ਰੈਪਰੇਸ਼ਨ ਦੇ ਵਿੱਚ anybody can clear the exam। ਇਹਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਬਹੁਤ ਔਖਾ ਐਗਜ਼ਾਮ ਹੈ। ਔਖਾ ਨਹੀਂ ਹੈ, ਸਟ੍ਰੈਟੇਜਿਕ ਹੈ। ਤੁਸੀਂ ਤਰੀਕੇ ਨਾਲ ਤਿਆਰੀ ਕਰੋਗੇ, definitely you will clear the exam।
Jindal ਸਾਹਿਬ, ਜਿਵੇਂ ਤੁਸੀਂ ਕੋਚਿੰਗ ਦਿੰਦੇ ਹੋ, ਮਤਲਬ ਕਿ ਜਿਵੇਂ ਮੈਂ ਵੈਸੇ ਵੀ ਚਰਚਾ ਆਪਾਂ ਪਹਿਲਾਂ ਵੀ ਕਰ ਰਹੇ ਸੀਗੇ ਵੀ ਪੈਸ਼ਨ ਵਾਲੇ ਜਿਹੜੇ ਜੈਨੂਅਨਲੀ ਬਣ ਕੇ ਸੁਧਾਰ ਕਰਨਾ ਚਾਹ ਰਹੇ ਆ, ਉਹਨਾਂ ਬੱਚਾ ਕਿੰਨਾ ਕੁ ਆਉਂਦਾ ਹੈ, ਤੇ ਸਿਰਫ ਇੱਕ ਦੇਖ ਕੇ ਵੀ IAS ਬਣ ਜਾਂਗੇ, ਪਾਵਰ 'ਚ ਰਵਾਂਗੇ, ਸਿਸਟਮ 'ਚ ਰਵਾਂਗੇ, ਲਾਈਫ ਲੌਂਗ ਸਹੂਲਤ ਹੈ, ਇਹੋ ਜਿਹਾ ਬੱਚਾ ਕਿੰਨਾ ਕੁ ਆਉਂਦਾ ਹੈਗਾ?
ਕਿੰਨਾ ਕੁ ਡਿਫਾਈਨ ਕਰਨਾ ਥੋੜ੍ਹਾ ਔਖਾ ਹੈ, ਬਟ ਆਬਵੀਅਸਲੀ ਦੋਨਾਂ ਦਾ ਮਿਕਸਚਰ ਹੁੰਦਾ। ਬੇਸਿਕਲੀ it depends ਕਿ ਤੁਹਾਡੀ ਜਿਹੜੀ ਪਹਿਲੀ ਸੋਚ ਸਟਾਰਟ ਹੁੰਦੀ ਹੈ, ਜਿਵੇਂ ਤੁਸੀਂ ਕਿਹਾ ਕਿ ਕਈ ਲੋਕ ਤਾਂ ਇਹੀ ਸੋਚਦੇ ਨੇ ਕਿ ਪੈਸਾ ਹੈ, ਪਾਵਰ ਹੈ, ਗੱਡੀਆਂ ਹੈ, ਤਾਂ IAS ਬਣਨਾ। ਬਟ ਮੈਂ ਇਹ ਦੇਖਿਆ ਕਿ ਜੋ ਬੰਦਾ, ਜੋ ਮੈਂ ਸੋਚਦਾ ਕਿ ਜੇ ਤੁਸੀਂ ਚੰਗੀ ਸੋਚ ਲੈ ਕੇ ਆਓ ਤਾਂ ਤੁਸੀਂ ਕਲੀਅਰ ਵੀ ਕਰਦੇ ਹੋ ਐਗਜ਼ਾਮ। ਜੇ ਤੁਸੀਂ ਇਕੱਲਾ ਇਹੀ ਸੋਚੀ ਜਾਓ ਕਿ ਪਾਵਰ ਹੈ, ਆਪਾਂ ਨੂੰ ਵੀ ਪਤਾ ਕਿ ਇਕੱਲੀ ਪਾਵਰ ਨਹੀਂ ਹੈਗੀ। ਜਿੱਥੇ ਐਡਮਿਨਿਸਟ੍ਰੇਸ਼ਨ, ਜਿੱਥੇ ਪਾਵਰ ਮਿਲੇਗੀ, ਉੱਥੇ ਤੁਹਾਨੂੰ ਰਿਸਪੌਂਸਿਬਿਲਟੀ ਵੀ ਮਿਲੇਗੀ। So definitely there should be a message to the like students, all of the students ਜੋ ਪ੍ਰਿਪੇਅਰ ਕਰਨਾ ਚਾਹੁੰਦੇ ਹੈ ਕਿ ਇਸ ਐਗਜ਼ਾਮ ਲਈ ਜਸਟ ਇਹ ਸੋਚ ਕੇ ਨਾ ਆਓ ਕਿ ਇਹ ਪਾਵਰ ਹੈ। ਇਸ ਐਗਜ਼ਾਮ ਲਈ ਇਹ ਸੋਚ ਕੇ ਆਓ ਕਿ ਅਸੀਂ ਆਪਣੀ ਕੰਟਰੀ ਲਈ ਕੀ ਕੰਟਰੀਬਿਊਟ ਕਰਨਾ ਜਾਂ ਆਪਣੀ ਸਟੇਟ ਲਈ ਕੀ ਕੰਟਰੀਬਿਊਟ ਕਰਨਾ। ਜੇ ਸਾਡੇ ਦਿਮਾਗ 'ਚ ਇਹ ਹੋਏਗਾ ਤਾਂ ਡੈਫੀਨੇਟਲੀ ਜਦੋਂ ਅਸੀਂ ਤਿਆਰੀ ਕਰਦੇ ਹਾਂ, ਅਸੀਂ ਨਿਊਜ਼ਪੇਪਰ ਪੜ੍ਹਦੇ ਹਾਂ, there are number of issues every day ਅਸੀਂ ਪੜ੍ਹਦੇ ਹਾਂ, ਠੀਕ ਹੈ। ਉਹ ਨਿਊਜ਼ਪੇਪਰ ਇਸ਼ੂਜ਼ ਜਿਹੜੇ ਜਦੋਂ ਆਉਂਦੇ ਨੇ, ਅਸੀਂ ਉਹਨੂੰ ਸਿਰਫ UPSC point of View ਨਾਲ ਫੋਕਸ ਨਾ ਕਰੀਏ ਕਿ ਅਸੀਂ IAS ਬਣਨਾ, ਅਸੀਂ ਇਸ ਪੁਆਇੰਟ ਆਫ View ਨਾਲ ਫੋਕਸ ਕਰੀਏ ਕਿ ਸੁਸਾਇਟੀ ਜਾ ਕਿੱਥੇ ਰਹੀ ਹੈ ਤੇ ਸਾਡੀ ਕੀ ਕੰਟਰੀਬਿਊਸ਼ਨ ਦੀ ਲੋੜ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਮਨੀਸ਼ ਜੀ। ਤਾਂ ਇਹ ਸੀਗੇ ਮਨੀਸ਼ ਜੀ, ਜਿਨ੍ਹਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਦੇ ਬੱਚੇ ਆ ਰਹੇ ਹੈ, ਕਿਵੇਂ ਸੁਧਾਰ ਹੋ ਰਿਹਾ ਹੁਣ ਤੇ ਕਿਵੇਂ ਸਟ੍ਰੈਟਜਾਈਜ਼ ਕਰਕੇ ਹੀ ਤਿਆਰੀ ਕਰਨੀ ਚਾਹੀਦੀ ਹੈਗੀ ਹੈ, ਤਾਂ ਹੀ ਇੱਕ ਸਾਲ ਦੇ ਅੰਦਰ ਤੁਸੀਂ ਕਲੀਅਰ ਕਰ ਸਕਦੇ ਹੋ। ਤਾਂ ਹੀ ਜਿਹੜੇ ਬੱਚੇ ਨਹੀਂ ਕਰ ਪਾਉਂਦੇ, ਸਟ੍ਰੈਟਜਾਈਜ਼ ਨਹੀਂ ਕਰ ਪਾਉਂਦੇ, ਆਪਣਾ ਟੀਚਾ ਨਹੀਂ ਸਮਝ ਪਾਉਂਦੇ, ਤਾਂ ਉਸ ਕਰਕੇ ਦੇਰੀ ਹੁੰਦੀ ਹੈ, ਫਿਰ ਨਿਰਾਸ਼ਾ ਹੁੰਦੀ ਹੈ ਕਿਉਂਕਿ ਪ੍ਰੀਲਿਮਸ ਨਹੀਂ ਕਲੀਅਰ ਹੁੰਦੇ ਜਾਂ ਅਗਲੀਆਂ ਸਟੇਜਾਂ 'ਚ ਬੰਦਾ ਰਹਿ ਜਾਂਦਾ। ਮੋਹਾਲੀ ਤੋਂ ਕੈਮਰਾਮੈਨ ਮਨਪ੍ਰੀਤ ਸਿੰਘ ਨਾਲ ਮੈਂ ਸ਼ੁਭਕਰਮਨ ਧਾਲੀਵਾਲ, ਪ੍ਰੋ Punjab TV।